ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਸਾਹਿਬ ਸਿੰਘ ਵਾਲਾ ਵਿਖੇ। ਇੱਥੇ ਕਰਾਂਗੇ ਪਿੰਡ ਦੀ ਸੈਰ ਤੇ ਦੱਸਾਂਗੇ ਪਿੰਡ ਦਾ ਪਿਛੋਕੜ। ਪਿੰਡ ਸਾਹਿਬ ਸਿੰਘ ਵਾਲਾ ਜ਼ਿਲ੍ਹਾ ਸ਼੍ਰੀ ਗੰਗਾਨਗਰ ਅਤੇ ਤਹਿਸੀਲ ਗੰਗਾਨਗਰ ਦਾ ਲਾਸਟ ਪਿੰਡ ਆ। ਇਸ ਤੋਂ ਅੱਗੇ ਤਹਿਸੀਲ ਸ਼੍ਰੀ ਕਰਨਪੁਰ ਸ਼ੁਰੂ ਹੁੰਦੀ ਹੈ। ਪਿੰਡ ਸਾਹਿਬ ਸਿੰਘ ਵਾਲਾ ਹਲਕਾ ਸਾਦੁਲ ਸ਼ਹਿਰ ਦੇ ਵਿੱਚ ਪੈਂਦਾ। ਇਹ ਸ਼੍ਰੀ ਗੰਗਾਨਗਰ ਤੋਂ ਛੱਬੀ ਕਿਲੋਮੀਟਰ, ਸ਼੍ਰੀ ਕਰਨਪੁਰ ਤੋਂ ਅਠਾਈ ਕਿਲੋਮੀਟਰ, ਕੇਸਰੀ ਸਿੰਘਪੁਰ ਤੋਂ ਤੇਰਾਂ ਕਿਲੋਮੀਟਰ ਅਤੇ ਪਦਮਪੁਰ ਤੋਂ ਪੈਂਤੀ ਕਿਲੋਮੀਟਰ ਦੀ ਦੂਰੀ ਤੇ। ਸ਼੍ਰੀ ਗੰਗਾਨਗਰ ਤੋਂ ਜਦੋਂ ਸ਼੍ਰੀ ਕਰਨਪੁਰ ਨੂੰ ਜਾਈਏ ਤਾਂ ਸੱਜੇ ਪਾਸੇ ਮੁੱਖ ਸੜਕ ਤੋਂ ਥੋੜ੍ਹਾ ਜਿਹਾ ਪਿੱਛੇ ਹਟਵਾਂ ਪਿੰਡ ਆ। ਇਸ ਦੇ ਆਸੇ-ਪਾਸੇ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਫੂਸੇਵਾਲਾ, ਤਿੰਨ ਐਮ, ਤੇਈ ਜ਼ੈਡ ਤੇ ਮਟੀਲੀ ਰਠਾਣ ਇਸ ਦੇ ਨੇੜਲੇ ਪਿੰਡ ਹਨ। ਸਾਹਿਬ ਸਿੰਘ ਵਾਲਾ ਪਿੰਡ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਜਿਨ੍ਹਾਂ ਸਮਿਆਂ ਦੇ ਵਿੱਚ ਇਹ ਏਰੀਆ ਬੇਆਬਾਦ ਸੀ, ਆਵਾਜਾਈ ਤੇ ਸਿੰਚਾਈ ਦੇ ਸਾਧਨ ਨਹੀਂ ਸਨ, ਉਹਨਾਂ ਸਮਿਆਂ ਦੇ ਵਿੱਚ ਲੋਕ ਇਸ ਏਰੀਏ ਦੇ ਵਿੱਚ ਜਦੋਂ ਬਰਸਾਤਾਂ ਪੈਂਦੀਆਂ ਤਾਂ ਪਸ਼ੂ ਚਾਰਨ ਲਈ ਲੈ ਕੇ ਆਉਂਦੇ ਸਨ। ਉਸ ਸਮੇਂ ਇਹ ਏਰੀਆ ਤਹਿਸੀਲ ਮਿਰਜੇਵਾਲਾ ਤੇ ਰਿਆਸਤ ਬੀਕਾਨੇਰ ਵਿੱਚ ਆਉਂਦਾ ਸੀ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਜੰਡਵਾਲਾ ਦੇ ਸਰਦਾਰ ਸਾਹਿਬ ਸਿੰਘ ਗੁਦਾਰਾ ਜੀ ਸਨ ਤੇ ਉਹਨਾਂ ਦੀਆਂ ਤਿੰਨ ਭੈਣਾਂ ਜਿਹੜੀਆਂ ਕਿ ਹਰੀਕੇ ਕਲਾਂ, ਭੰਗਚੜੀ ਤੇ ਉਦੇਕਰਨ ਵਿਆਹੀਆਂ ਹੋਈਆਂ ਸਨ। ਇਹ ਪਿੰਡ ਸਰਦਾਰ ਸਾਹਿਬ ਸਿੰਘ ਨੇ ਬੰਨ੍ਹਿਆ ਤੇ ਨਾਲ ਆਪਣੀਆਂ ਤਿੰਨੇ ਭੈਣਾਂ ਨੂੰ ਵੀ ਇੱਥੇ ਲੈ ਕੇ ਆਏ। ਸਾਹਿਬ ਸਿੰਘ ਗੁਦਾਰਾ ਜੀ ਉਸ ਸਮੇਂ ਉਮਰ ਦੇ ਵਿੱਚ ਛੋਟੇ ਸਨ, ਇਸ ਕਰਕੇ ਪਿੰਡ ਦੀ ਮੋੜੀ ਉਹਨਾਂ ਦੇ ਹਰੀਕੇ ਕਲਾਂ ਵਾਲੇ ਭਣਵਈਆ ਉਹਨਾਂ ਨੇ ਗੱਡੀ। ਇਸ ਤਰ੍ਹਾਂ ਪਿੰਡ ਦੀ ਸ਼ੁਰੂਆਤ ਗੁਦਾਰਾ ਤੇ ਗਿੱਲ ਪਰਿਵਾਰ ਵੱਲੋਂ ਹੋਈ। ਪਿੰਡ ਦਾ ਨਾਮ ਸਰਦਾਰ ਸਾਹਿਬ ਸਿੰਘ ਗੁਦਾਰਾ ਜੀ ਦੇ ਨਾਮ ਤੇ ਹੀ ਸਾਹਿਬ ਸਿੰਘ ਵਾਲਾ ਰੱਖਿਆ ਗਿਆ। ਅੱਖਰਾਂ ਦੀ ਹੇਰ-ਫੇਰ ਹੁੰਦੀ ਰਹੀ ਤੇ ਫੇਰ ਹੁਣ ਇਹ ਪਿੰਡ ਦਾ ਨਾਮ ਸਾਹਿਬ ਸਿੰਘ ਵਾਲਾ ਲਿਖਿਆ ਤੇ ਬੋਲਿਆ ਜਾਂਦਾ ਹੈ, ਪਰ ਅਸਲ ਵਿੱਚ ਇਸ ਪਿੰਡ ਦਾ ਨਾਮ ਸਾਹਿਬ ਸਿੰਘ ਵਾਲਾ ਹੈ। ਪਿੰਡ ਦੀ ਕੋਈ ਪੱਕੀ ਤਰੀਕ ਤਾਂ ਨਹੀਂ ਮਿਲਦੀ, ਪਰ ਇੱਕ ਅੰਦਾਜ਼ੇ ਦੇ ਮੁਤਾਬਕ ਅਠਾਰਾਂ ਸੌ ਅੱਸੀ ਨੱਬੇ ਇਸ ਦਹਾਕੇ ਦੇ ਵਿੱਚ ਜਦੋਂ ਇੱਧਰ ਜਿਹੜੇ ਪੁਰਾਣੇ ਪਿੰਡ ਵਸੇ ਹਨ, ਉਸੇ ਸਮੇਂ ਦੇ ਵਿੱਚ ਹੀ ਇਹ ਪਿੰਡ ਵਸਿਆ।
ਗੁਦਾਰਾ ਪਰਿਵਾਰ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਬੀਕਾਨੇਰ ਦੇ ਪਿੰਡ ਮਲਕੀਸਰ ਤੋਂ ਹੈ। ਮਲਕੀਸਰ ਤੋਂ ਜੰਡਵਾਲਾ ਤੇ ਜੰਡਵਾਲਾ ਤੋਂ ਸਾਹਿਬ ਸਿੰਘ ਵਾਲਾ। ਜੰਡਵਾਲਾ ਪਿੰਡ ਤੋਂ ਇਲਾਵਾ ਇੱਥੇ ਸੇਖੂ, ਹਰੀਕੇ ਕਲਾਂ, ਭੰਗਚੜੀ, ਉਦੇਕਰਨ, ਜਿਉਣ ਸਿੰਘ ਵਾਲਾ ਅਤੇ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਕੁਝ ਪਰਿਵਾਰ ਲਹਿੰਦੇ ਪੰਜਾਬ ਤੋਂ ਆ ਕੇ ਵੀ ਆਬਾਦ ਹੋਏ ਹਨ। ਬੜਾ ਖੁੱਲ੍ਹਾ ਡੁੱਲ੍ਹਾ ਤੇ ਖੂਬਸੂਰਤ ਜਿਹਾ ਪਿੰਡ ਆ। ਪੁਰਾਣਾ ਪਿੰਡ ਹੋਣ ਕਰਕੇ ਗ੍ਰਾਮ ਪੰਚਾਇਤ ਸਾਹਿਬ ਸਿੰਘ ਵਾਲਾ ਹੈ। ਇਸ ਵਿੱਚ ਤਿੰਨ ਐਮ ਅਤੇ ਤੇਈ ਜ਼ੈਡ ਪਿੰਡ ਆਉਂਦੇ ਹਨ। ਪਿੰਡ ਵਿੱਚ ਸਰਕਾਰੀ ਸਹੂਲਤਾਂ ਦੀ ਗੱਲ ਕਰੀਏ ਤਾਂ ਬੱਚਿਆਂ ਦੀ ਪੜ੍ਹਾਈ ਲਈ ਬਾਰ੍ਹਵੀਂ ਤੱਕ ਸਕੂਲ, ਜਿੱਥੇ ਬੱਚੇ ਸਿੱਖਿਆ ਪ੍ਰਾਪਤ ਕਰਦੇ ਹਨ। ਬੱਚਿਆਂ ਦੇ ਖੇਡਣ ਦੇ ਲਈ ਖੇਡ ਮੈਦਾਨ, ਪੀਣ ਵਾਲੇ ਪਾਣੀ ਲਈ ਵਾਟਰ ਵਰਕਸ ਦੀ ਸਹੂਲਤ, ਸਿਹਤ ਸਹੂਲਤਾਂ ਲਈ ਡਿਸਪੈਂਸਰੀ, ਪਸ਼ੂਆਂ ਲਈ ਪਸ਼ੂ ਹਸਪਤਾਲ, ਕਿਸਾਨਾਂ ਦੀ ਸਹੂਲਤ ਲਈ ਕੋਆਪਰੇਟਿਵ ਸੁਸਾਇਟੀ ਆਦਿ ਸਾਰੀਆਂ ਸਹੂਲਤਾਂ ਪਿੰਡ ਦੇ ਵਿੱਚ ਉਪਲਬਧ ਹਨ। ਪਿੰਡ ਦੇ ਲੋਕ ਧਾਰਮਿਕ ਬਿਰਤੀ ਵਾਲੇ ਹਨ। ਪਿੰਡ ਵਿੱਚ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਗੁਰਦੁਆਰਾ ਸਾਹਿਬ ਦੀ ਜਿੱਥੇ ਨਵੀਂ ਇਮਾਰਤ ਸੁਸ਼ੋਭਿਤ ਹੈ, ਉੱਥੇ ਗੁਰਦੁਆਰਾ ਸਾਹਿਬ ਦੀ ਪੁਰਾਣੀ ਇਮਾਰਤ ਵੀ ਪਿੰਡ ਵਾਸੀਆਂ ਨੇ ਸੰਭਾਲੀ ਹੋਈ ਹੈ। ਪਿੰਡ ਸਾਹਿਬ ਸਿੰਘ ਵਾਲਾ ਵਿੱਚ ਗੁਰਦੁਆਰਾ ਸਾਹਿਬ ਬਾਬਾ ਫਤਿਹ ਸਿੰਘ ਜੀ ਨੇ ਬਣਵਾਇਆ। ਉਹਨਾਂ ਨੇ ਗੰਗਾ ਨਗਰ ਜ਼ਿਲ੍ਹੇ ਦੇ ਵਿੱਚ ਤਿੰਨ ਗੁਰਦੁਆਰਾ ਸਾਹਿਬ ਬਣਵਾਏ, ਜਿਨ੍ਹਾਂ ਦੇ ਵਿੱਚ ਸਾਹਿਬ ਸਿੰਘ ਵਾਲਾ, ਉੱਨੀ ਜ਼ੈਡ ਅਤੇ ਬੁੱਢਾ ਜੋੜ ਗੁਰਦੁਆਰਾ ਸਾਹਿਬ ਬਣਵਾਏ। ਪਿੰਡ ਸਾਹਿਬ ਸਿੰਘ ਵਾਲਾ ਨਗਰ ਦੇ ਲੋਕਾਂ ਨੇ ਬਾਬਾ ਫਤਿਹ ਸਿੰਘ ਦੀ ਯਾਦ ਦੇ ਵਿੱਚ ਬਾਬਾ ਫਤਿਹ ਸਿੰਘ ਪਾਰਕ ਵੀ ਬਣਾਇਆ ਹੋਇਆ ਹੈ। ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਇਹ ਦਰਵਾਜ਼ਾ ਸਭ ਤੋਂ ਪੁਰਾਣਾ ਹੈ। ਇਹ ਦਰਵਾਜ਼ਾ ਸਰਦਾਰ ਸਾਹਿਬ ਸਿੰਘ ਜੀ ਨੇ ਬਣਵਾਇਆ। ਦਰਵਾਜ਼ੇ ਦੇ ਉੱਪਰ ਉਹਨਾਂ ਦਾ ਨਾਮ ਵੀ ਲਿਖਿਆ ਹੋਇਆ ਹੈ, ਜੋ ਕਿ ਪਰਿਵਾਰ ਨੇ ਵਿਰਾਸਤ ਸੰਭਾਲੀ ਹੋਈ ਹੈ। ਇਹ ਦਰਵਾਜ਼ਾ ਜੈਮਲ ਸਿੰਘ ਮਿਸਤਰੀ, ਜੋ ਕਿ ਭੋਲੇ ਵਾਲੀ ਮੰਡੀ ਹੁਣ ਮੌਜੂਦਾ ਲਹਿੰਦੇ ਪੰਜਾਬ ਦੇ ਵਿੱਚ ਆ, ਉੱਥੋਂ ਆ ਕੇ ਉਹਨਾਂ ਨੇ ਬਣਾਇਆ ਸੀ। ਪਿੰਡ ਦੀ ਤਕਰੀਬਨ ਗਿਆਰਾਂ ਬਾਰਾਂ ਸੌ ਵੋਟ ਹੈ ਤੇ ਡੇਢ ਕੁ ਸੌ ਮੁਰੱਬਾ ਜ਼ਮੀਨ ਹੈ। ਉੱਨੀ ਸੌ ਸਤਾਈ ਵਿੱਚ ਜਦੋਂ ਗੰਗ ਕਨਾਲ ਨਹਿਰ ਆਈ ਤਾਂ ਐਮ ਅਤੇ ਜ਼ੈਡ ਮੋਘਿਆਂ ਦੇ ਪਾਣੀ ਨਾਲ ਜ਼ਮੀਨਾਂ ਦੀ ਸਿੰਚਾਈ ਹੋਣ ਲੱਗੀ।
ਹੁਣ ਨਰਮਾ, ਕਣਕ, ਸਰ੍ਹੋਂ, ਮੂੰਗੀ, ਜੌਂ ਆਦਿ ਫਸਲਾਂ ਹੁੰਦੀਆਂ ਹਨ। ਪਿੰਡ ਸਾਹਿਬ ਸਿੰਘ ਵਾਲਾ ਦੇ ਵਿੱਚ ਬਹੁਤ ਸਾਰੇ ਜਿਹੜੇ ਪੁਰਾਣੇ ਵਿਰਾਸਤੀ ਘਰਾਂ ਦੇ ਅੱਗੇ ਜਿਸ ਤਰ੍ਹਾਂ ਪਹਿਲਾਂ ਦਰਵਾਜ਼ੇ ਬਣਦੇ ਸਨ, ਉਹ ਦਰਵਾਜ਼ੇ ਅੱਜ ਵੀ ਦੇਖਣ ਨੂੰ ਮਿਲਦੇ ਨੇ। ਜਿਸ ਤਰ੍ਹਾਂ ਇਹ ਖੁੱਲ੍ਹੇ ਡੁੱਲੇ ਪਿੰਡ ਨੇ ਤੇ ਇੱਥੇ ਜ਼ਿਆਦਾਤਰ ਖੇਤੀਬਾੜੀ ਦੇ ਸੰਦ ਆਮ ਹੀ ਘਰਾਂ ਦੇ ਅੱਗੇ ਤੇ ਗਲੀਆਂ ਦੇ ਵਿੱਚ ਖੁੱਲ੍ਹੇ ਪਏ ਵੇਖੇ ਜਾਂਦੇ ਨੇ। ਪਿੰਡ ਦੇ ਵਿੱਚ ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਪਿੰਡ ਆਬਾਦ ਹੁੰਦਾ ਸੀ ਤਾਂ ਉਸ ਸਮੇਂ ਪਿੰਡ ਦੇ ਵਿੱਚ ਜੋਹੜ, ਜਿਸ ਨੂੰ ਛੱਪੜ ਕਿਹਾ ਜਾਂਦਾ, ਉਹ ਵੀ ਜ਼ਰੂਰੀ ਹੁੰਦਾ ਸੀ। ਤਾਂ ਇਹ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਪਿੰਡ ਦਾ ਪੁਰਾਣਾ ਛੱਪੜ ਆ। ਦੋਸਤੋ, ਇਹ ਤੁਹਾਨੂੰ ਦਿਖਾ ਰਹੇ ਸਾਂ ਖੂਬਸੂਰਤ ਜਿਹਾ ਪਿੰਡ ਸਾਹਿਬ ਸਿੰਘ ਵਾਲਾ। ਤੁਹਾਨੂੰ ਪਿੰਡ ਸਾਹਿਬ ਸਿੰਘ ਵਾਲਾ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਤੁਸੀਂ ਹੋਰ ਕਿਹੜੇ ਪਿੰਡ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖਿਓ। ਅਸੀਂ ਅਗਲੀ ਵੀਡੀਓ ਤੁਹਾਡੇ ਨਾਲ ਉਸ ਪਿੰਡ ਦੀ ਸਾਂਝੀ ਕਰਾਂਗੇ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।